ਲੈ। ਚੇਤਾ ਈ ਤਾਂ ਚੇਤ ਸਾਹਿਬ ਸੱਚ ਸੋ ਧਣੀ। ਜੇ ਤੈਨੂੰ ਚੇਤਾ ਹੈ ਕਿ ਉਹ ਪ੍ਰਭੂ ਮਾਲਕ ਸਦਾ ਥਿਰ ਰਹਿਣ ਵਾਲਾ ਹੈ, ਤਾਂ ਉਸ ਮਾਲਕ ਨੂੰ ਸਿਮਰ। ਭਾਵ ਤੈਨੂੰ ਪਤਾ ਵੀ ਹੈ ਕਿ ਸਿਰਫ ਉਹ ਪ੍ਰਭੂ ਮਾਲਕ ਹੀ ਸਦਾ ਥਿਰ ਰਹਿਣ ਵਾਲਾ ਹੈ, ਫਿਰ ਉਸ ਨੂੰ ਕਿਉਂ ਨਹੀਂ ਸਿਮਰਦਾ? ਮਹਾਰਾਜ ਨੇ ਦੱਸਿਆ, ਚੇਤਾ ਈ ਤਾਂ ਚੇਤ। ਜੇ ਤੇਰੇ ਚੇਤੇ ਵਿੱਚ ਹੈਗਾ ਨਾ ਵੀ ਪ੍ਰਭੂ ਪਰਮਾਤਮਾ ਮਾਲਕ ਸਭ ਸੰਸਾਰ ਨੂੰ ਪੈਦਾ ਕਰਨ ਵਾਲਾ ਤੇ ਉਹਦਾ ਪਾਲਣ ਪੋਸ਼ਣ ਕਰਨ ਵਾਲਾ, ਤਾਂ ਮਹਾਰਾਜ ਕਹਿੰਦੇ ਫਿਰ ਚੇਤ ਸੱਚੇ ਸਾਹਿਬ ਨੂੰ, ਉਹਨੂੰ ਚੇਤੇ ਵਿੱਚ ਰੱਖ। ਜਿਵੇਂ ਕਿ ਆਪਾਂ ਹੁਣ ਇਤਿਹਾਸਕ ਦਿਨ ਚੱਲਦੇ ਆ ਨਾ, ਸ਼ਹੀਦੀ ਦਿਹਾੜੇ, ਤੇ ਜੇ ਫਿਰ ਤੈਨੂੰ ਮਨਾ ਚੇਤੇ ਵਿੱਚ ਹੈ ਦਸ਼ਮੇਸ਼ ਪਿਤਾ ਦਾ ਕੀਤਾ ਹੋਇਆ ਪਰਉਪਕਾਰ ਤੇਰੇ ਤੇ ਕੀਤਾ ਉਹਨੇ, ਪਰ ਉਪਕਾਰ ਕੀਤਾ, ਤੇ ਉਹਨੂੰ ਚੇਤਾ ਕਰ ਲਾ। ਫਿਰ ਅੱਜ ਦੇ ਦਿਨਾਂ 'ਚ ਹੀ ਕਰ ਲਾ, ਚੱਲ ਹਫ਼ਤਾ ਭਰ ਹੀ ਕਰ ਲਾ, ਸਾਰੀ ਜ਼ਿੰਦਗੀ ਨਹੀਂ, ਸਾਰੀ ਸਾਲ ਵਿੱਚ ਨਹੀਂ ਕਰ ਸਕਦਾ ਤਾਂ ਚੇਤਾ ਤੂੰ ਹਫ਼ਤਾ ਕੀ ਕਰ ਲੈ ਕਿ ਸਤਿਗੁਰਾਂ ਨੇ ਸਾਨੂੰ ਸਰਦਾਰੀਆਂ ਦੇਣ ਵਾਸਤੇ ਆਪਣਾ ਪਰਿਵਾਰ ਸ਼ਹੀਦ ਕਰਾਇਆ। ਛੇ ਪੋਹ ਤੋਂ ਤੇਰ੍ਹਾਂ ਪੋਹ ਤੱਕ ਬਹੁਤ ਸਾਰੇ ਸਿੰਘ ਸ਼ਹੀਦ ਹੋਏ ਤੇ ਪੰਜ ਜੀ ਦਸ਼ਮੇਸ਼ ਪਿਤਾ ਦੇ ਮਾਤਾ ਜੀ ਤੇ ਚਾਰ ਸਾਹਿਬਜ਼ਾਦੇ। ਇੱਕ ਜੀ ਘਰ ਵਿੱਚੋਂ ਚਲਿਆ ਜਾਏ ਨਾ, ਚਾਹੇ ਬਜ਼ੁਰਗ ਹੀ ਹੋਵੇ ਅੱਸੀ ਪਚਾਸੀ ਸਾਲ ਦਾ, ਤਾਂ ਘਰ ਸੁੰਨਾ ਹੋ ਜਾਂਦਾ ਜੀ। ਦੇਖੋ ਜਿਗਰਾ ਦਸ਼ਮੇਸ਼ ਪਿਤਾ ਜੀ ਦਾ, ਜਿਨ੍ਹਾਂ ਨੇ ਮਾਂ ਵੀ ਵਾਰੀ, ਪਿਤਾ ਵਾਰਿਆ, ਚਾਰ ਪੁੱਤ ਵਾਰੇ, ਆਪਣਾ ਆਪ ਵੀ ਵਾਰਿਆ। ਉਸ ਦਸ਼ਮੇਸ਼ ਪਿਤਾ ਨੂੰ ਚੇਤੇ ਕਰ। ਇੱਥੇ ਜਿਹੜਾ ਆਪਾਂ ਸ਼ਬਦ ਪੜ੍ਹਿਆ, ਪੰਕਤੀ ਪੜ੍ਹੀ ਹੈ, ਇਹ ਅਕਾਲ ਪੁਰਖ ਵਾਹਿਗੁਰੂ ਨੂੰ ਚੇਤਾ ਕਰਨਾ ਤੇ ਆਪਣੇ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਰੂਪ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਹਨ, ਜਿਨ੍ਹਾਂ ਨੇ ਸਾਨੂੰ ਨਾਮ ਬਾਣੀ ਨਾਲ ਜੋੜਿਆ, ਗੁਰਬਾਣੀ ਦਾ ਖਜ਼ਾਨਾ ਦਿੱਤਾ। ਦਸਾਂ ਸਰੀਰਾਂ ਵਿੱਚ ਜੋਤ ਵਿਚਰੀ ਨਾ, ਦਸਵੇਂ ਜਾਮੇ 'ਚ ਦੇਖ ਲਓ ਸਾਡੇ ਵਾਸਤੇ ਕਿੰਨਾ ਕੁਛ ਆਪਣਾ ਸਾਡੇ ਵਾਸਤੇ ਲੇਖੇ ਵਿੱਚ ਲਾਇਆ, ਜੋ ਕਿ ਅਸੀਂ ਅਕਿਰਤ ਘਣ ਹਾਂ ਤੇ ਭੁੱਲੇ ਹੋਏ ਹਾਂ।
ਅਸੀਂ ਆਪੋ ਆਪਣੇ ਹਿਸਾਬ ਮੁਤਾਬਕ ਹੀ ਆਪੋ ਆਪਣੇ ਗੁਰੂ ਬਣਾਈ ਬੈਠੇ ਹਾਂ ਅਲੱਗ-ਅਲੱਗ, ਤੇ ਉਹ ਦਸ਼ਮੇਸ਼ ਪਿਤਾ ਨੂੰ ਭੁੱਲਣ ਵਾਲਾ ਤਾਂ ਅਕਿਰਤ ਕਹਾਣੀ ਹੁੰਦਾ ਨਾ। ਜੋ ਕਿ ਮੈਂ ਰਾਤ ਇਤਿਹਾਸ ਸੁਣ ਰਿਹਾ ਸੀ ਵੀ ਸਾਹਿਬਜ਼ਾਦਿਆਂ ਨੂੰ ਤੂਤ ਦੀਆਂ ਛਿੱਟੀਆਂ ਨਾਲ ਕੱਪੜੇ ਉਤਾਰ ਕੇ ਨੰਗੇ ਪਿੰਡੇ ਤੂਤ ਦੀਆਂ ਛਿੱਟੀਆਂ ਨਾਲ ਕੁੱਟਿਆ ਗਿਆ। ਜਦੋਂ ਮਾਤਾ ਜੀ ਕੋਲ ਗਏ ਨਾ ਤੇ ਪਿੰਡੇ ਤੇ ਲਾਸਾਂ ਸੀ। ਇਹ ਵੀ ਦੱਸਿਆ ਇਤਿਹਾਸ ਨੇ ਵੀ ਪੈਰਾਂ ਤੋਂ ਵੀ ਨੰਗੇ ਤੇ ਕੋਈ ਵੀ ਕੱਪੜਾ ਨਹੀਂ, ਤੇ ਜ਼ਖਮ ਵੀ ਬੜੇ ਆਕੜੇ ਹੋਣਗੇ ਠੰਡ ਦੇ ਨਾਲ। ਮਾਤਾ ਜੀ ਠੰਡੇ ਬੁਰਜ ਦੇ ਵਿੱਚ ਬੈਠੇ ਹੋਏ ਇੱਕ ਪਾਸੇ ਸੱਜੀ ਕੱਸ ਦੇ ਵਿੱਚ ਤੇ ਦੂਜੇ ਪਾਸੇ ਖੱਬੀ ਕੱਸ ਦੇ ਵਿੱਚ ਐਂ ਲੁਕਾਉਂਦੇ ਆ ਮਹਾਰਾਜ ਬੱਚਿਆਂ ਨੂੰ ਵੀ ਨਿੱਘ ਆਵੇ। ਚਿਹਰਿਆਂ ਤੇ ਆਪਦੇ ਮੂੰਹ ਦੀਆਂ ਭਾਫਾਂ ਵੀ ਮਹਾਰਾਜ ਮਾਤਾ ਜੀ ਨੇ ਦਿੱਤੀਆਂ ਸਾਹਿਬਜ਼ਾਦਿਆਂ ਨੂੰ। ਨਹੁੰ ਵੀ ਖਿੱਚੇ ਗਏ, ਬਹੁਤ ਜ਼ੁਲਮ ਕੀਤਾ ਜੀ। ਜਦੋਂ ਇਹਨੇ ਗੰਗੂ ਨੇ, ਗੰਗੂ ਇੱਕ ਰਸੋਈਆ ਨਹੀਂ ਸੀ, ਇੱਕ ਸੂਹੀਆ ਕਹਿ ਲਓ, ਮਸੰਦ ਵੀ ਕਿਹਾ ਵੀ ਉੱਥੇ ਕੰਮ ਕਰਦਾ ਸੀ, ਇਹਨੂੰ ਜਾਣਦੇ ਸੀ। ਤੇ ਜਦੋਂ ਮਾਤਾ ਜੀ ਨੂੰ ਇੱਥੇ ਮਿਲਿਆ ਸਰਸਾ ਤੇ ਗੰਗੂ ਨੂੰ ਮਾਤਾ ਜੀ ਨੇ ਕਿਹਾ ਸੀ ਵੀ ਆਪਾਂ ਰੋਪੜ ਲਈ ਜਾਣਾ, ਰੋਪੜ ਲਈ ਰੋਪੜ ਲਈ ਲੈ ਕੇ ਨਹੀਂ ਗਿਆ ਬੇਈਮਾਨ। ਆਪਾਂ ਕੱਲ੍ਹ ਗੱਲ ਕਰੀ ਸੀ ਇਹ। ਆਪਣੇ ਘਰ ਲੱਗਿਆ, ਇੱਕ ਰਾਤ ਰਾਹ 'ਚ ਹੀ ਰਹੇ ਆ ਹੋਰ। ਇੱਕ ਤਾਂ ਬਾਬਾ ਕੁੰਮਾ ਮਾਸਕੀ ਦੀ ਸੰਨ ਵਿੱਚ ਕੱਟੀ ਹੈ ਨਾ, ਪਹਿਲੀ ਰਾਤ ਸੱਤ ਪੋਹ ਦੀ ਤੇ ਦੂਜੀ ਅੱਠ ਪੋਹ ਦੀ ਰਾਤ ਇੱਕ ਰਾਹ 'ਚ ਹੀ ਕਟਾਈ ਇਹਨੇ, ਪਿੰਡ ਨਹੀਂ ਲੈ ਕੇ ਗਿਆ ਸੀ ਡਰਦਾ ਵੀ ਜੇ ਪਤਾ ਲੱਗ ਗਿਆ ਤਾਂ ਮੈਨੂੰ ਵੀ ਮਾਰਨਗੇ। ਕਿਉਂ ਉਹਨੇ ਢੰਡੋਰਾ ਪਿੱਟਿਆ ਹੋਇਆ ਸੀ ਨਾ ਵੀ ਜੋ ਵੀ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ, ਪਰਿਵਾਰ ਨੂੰ ਕੋਈ ਉਹਦੀ ਮਦਦ ਕਰੇਗਾ ਨਾ ਤੇ ਉਹਨੂੰ ਵੀ ਛੱਡਾਂਗੇ ਨਹੀਂ। ਫੇਰ ਅੱਠ ਪੋਹ ਦੀ ਰਾਤ ਹੀ ਦੱਸਦੇ ਨੇ ਵੀ ਗੰਗੂ ਦੇ ਘਰ ਮਾਤਾ ਜੀ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਪਤਾਸੇ ਹੀ ਛਕੇ ਸੀ। ਫਿਰ ਮੋਰਿੰਡੇ ਜਾ ਕੇ ਨੇ ਸ਼ਿਕਾਇਤ ਕੀਤੀ, ਮੋਰਿੰਡੇ ਲੈ ਕੇ ਗਏ ਜਦੋਂ ਸਾਹਿਬਜ਼ਾਦਿਆਂ ਨੂੰ ਤਾਂ ਖੱਚਰ ਦੇ ਉੱਤੇ ਖੁਰਜੀ ਵਿੱਚ ਬੰਨ੍ਹ ਕੇ, ਹੱਥ ਪੈਰ ਬੰਨ੍ਹ ਕੇ ਸਾਹਿਬਜ਼ਾਦਿਆਂ ਦੇ ਖੁਰਜੀ ਵਿੱਚ ਪਾਇਆ ਗਿਆ, ਇੱਕ ਉੱਧਰਲੇ ਪਾਸੇ ਇੱਕ ਉੱਧਰਲੇ ਪਾਸੇ ਲਟਕਾਇਆ ਗਿਆ ਖੱਚਰ 'ਤੇ ਖੁਰਜੀ ਪਾ ਕੇ।
ਤੇ ਉੱਥੇ ਮੋਰਿੰਡੇ ਵੀ ਦੱਸਦੇ ਹਵਾਲਾਤ ਦੇ ਵਿੱਚ ਇਤਿਹਾਸ ਨੇ ਦੱਸਿਆ ਵੀ ਮਿਰਚਾਂ ਵਾਲੀਆਂ ਬੋਰੀਆਂ ਦੇ ਵਿੱਚ ਇਹਨਾਂ ਨੂੰ ਬੋਰੀਆਂ ਦੇ ਵਿੱਚ ਹੀ ਬੰਨ੍ਹੀ ਰੱਖਿਆ, ਤੜਫਦੇ ਰਹੇ ਉੱਥੇ ਸਰੀਰ ਕਰਕੇ। ਫਿਰ ਜਦੋਂ ਉੱਥੇ ਸਰਹੰਦ ਲਿਆ ਲਿਜਾਇਆ ਗਿਆ, ਫਿਰ ਪਹਿਲੀ ਪੇਸ਼ੀ ਸਤਿਕਾਰ ਵੀ ਕੀਤਾ, ਮਨਾਉਣ ਦੀ ਕੋਸ਼ਿਸ਼ ਕੀਤੀ ਨਾ। ਇੱਕ ਸਰੀਰ ਦੀ ਤਾਂ ਨਹੀਂ ਗੱਲ ਸੀ ਵੀ ਸਰੀਰ ਹੀ ਖਤਮ ਕਰਨੇ, ਸਰੀਰ ਨੂੰ ਤਾਂ ਭੋਰਾ ਭੋਰਾ ਬਾਲ ਸੀ, ਆਪਾਂ ਕਹਿ ਲਓ ਚਲੋ ਛੋਟੀ ਉਮਰ ਸੀ ਤੇ ਜਿਵੇਂ ਮਰਜ਼ੀ ਆ ਉਹਨਾਂ ਨੂੰ ਖਤਮ ਕਰ ਦਿੰਦੇ, ਪਰ ਸੋਚ ਨੂੰ ਖਤਮ ਕਰਨ ਵਾਸਤੇ ਤਿੰਨ ਦਿਨ ਲੱਗੇ ਵੀ ਤੁਸੀਂ ਮੰਨ ਜਾਓ ਜੀ, ਤੁਹਾਡੇ ਪਿਤਾ ਜੀ ਨੂੰ ਤਾਂ ਅਸੀਂ ਸ਼ਹੀਦ ਕਰਤਾ, ਤੁਹਾਡੇ ਭਰਾ ਵੀ ਸ਼ਹੀਦ ਹੋ ਗਏ, ਬਹੁਤ ਸਾਰੇ ਸਿੰਘ ਵੀ ਸ਼ਹੀਦ ਹੋ ਗਏ, ਤੇ ਤੁਹਾਨੂੰ ਅਸੀਂ ਬਖਸ਼ ਦਿਆਂਗੇ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਐਸ਼ ਆਰਾਮ, ਬਹੁਤ ਸਾਰੀਆਂ ਸੁੱਖ ਸਹੂਲਤਾਂ ਦੱਸਦੇ। ਇਹ ਵੀ ਦੱਸਿਆ ਇਤਿਹਾਸ ਨੇ ਵੀ ਉੱਥੇ ਜਿਵੇਂ ਸਟਾਲ ਲਾਈ ਹੁੰਦੀ ਹੈ ਨਾ, ਸਟਾਲ ਵੀ ਇੰਨੇ ਪਦਾਰਥਾਂ ਦੀ ਤੇ ਇੰਨੇ ਹੀਰੇ ਜਵਾਹਰ ਮੋਤੀਆਂ ਦੀ ਤੇ ਹੋਰ ਸਟਾਲ ਲਾ ਕੇ ਦਿਖਾਇਆ ਗਿਆ ਵੀ ਤੁਹਾਨੂੰ ਇੰਨੀਆਂ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ। ਸੁੱਖ ਸਹੂਲਤਾਂ ਦੀ ਸਟਾਲ ਕਹਿ ਲਓ। ਪਰ ਸਭ ਤੋਂ ਵੱਧ ਜਵਾਬ ਬਾਬਾ ਫਤਿਹ ਸਿੰਘ ਨੇ ਦਿੱਤੇ। ਇਤਿਹਾਸ ਕਹਿੰਦਾ ਵੀ ਜੇ ਅਸੀਂ ਸੁੱਖ ਸਹੂਲਤਾਂ ਲੈ ਵੀ ਲਵਾਂਗੇ ਤਾਂ ਫੇਰ ਕੁਝ ਸਮਾਂ ਜ਼ਿੰਦਗੀ ਜੀ ਕੇ ਫੇਰ ਨਹੀਂ ਸਰੀਰ ਜਾਏਗਾ, ਇਹ ਸੰਸਾਰ ਤੋਂ ਜਾਣਾ ਹੀ ਹੈ ਨਾ, ਕਿਉਂਕਿ ਨਾਮ ਬਾਣੀ ਨਾਲ ਜੁੜੇ ਹੋਏ ਸੀ, ਗੁਰਬਾਣੀ ਦਾ ਸਿਲੇਬਸ ਸੀ ਉਹਨਾਂ ਕੋਲ। ਪਹਿਲਾਂ ਉਸਤਤੀ ਕੀਤੀ ਗਈ ਵੀ ਆਓ ਤੁਸੀਂ ਆਪਣੇ ਹੋ, ਹੁਣ ਤੁਹਾਨੂੰ ਅਸੀਂ ਸਾਂਭ ਸੰਭਾਲ ਕਰਾਂਗੇ, ਤੁਹਾਡੀ ਆਪਣੇ ਬਣਾਵਾਂਗੇ। ਸਿਫਤ ਕੀਤੀ ਗਈ, ਤੁਸੀਂ ਬਹੁਤ ਚੰਗੇ ਹੋ, ਜਿੰਨੀ ਵੀ ਸਿਫਤ ਹੋ ਸਕੀ ਕੀਤੀ। ਫਿਰ ਲਾਲਚ, ਫਿਰ ਇੱਕ ਦੂਜੇ ਨੂੰ ਵੱਖ-ਵੱਖ ਕਿਹਾ ਵੀ ਜੋਰਾਵਰ ਸਿੰਘ ਤਾਂ ਮੰਨ ਗਿਆ, ਹੁਣ ਤੂੰ ਮੰਨ ਜਾ ਭਾਈ। ਉਹ ਤਾਂ ਕਹਿੰਦਾ ਠੀਕ ਆ, ਚੱਲ ਫਤਿਹ ਸਿੰਘ ਨੂੰ ਮਨਾ ਲਓ। ਫਤਿਹ ਸਿੰਘ ਕੋਲੇ ਕਿ ਜੋਰਾਵਰ ਸਿੰਘ ਕੋਲੇ ਕਿਹਾ ਵੀ ਫਤਿਹ ਸਿੰਘ ਤਾਂ ਮੰਨ ਗਿਆ, ਹੁਣ ਤੁਸੀਂ ਮੰਨ ਜਾਓ ਭਾਈ। ਐਂ ਪਾੜਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਕਿਉਂਕਿ ਸਿਲੇਬਸ ਸੀਗਾ, ਮਾਤਾ ਜੀ ਨੇ ਸਿਖਾਇਆ ਹੋਇਆ ਸੀ, ਪੜ੍ਹਾਈ ਕਰੀ ਕਰਾਈ ਹੋਈ ਸੀ। ਕਹਿਣ ਦਾ ਭਾਵ ਕੋਈ ਵੀ ਦਾਅ ਪੇਚ ਨਹੀਂ ਚੱਲਿਆ। ਡੰਡ ਦਿੱਤਾ ਰੱਜ ਕੇ, ਨਹੁੰ ਵੀ ਖਿੱਚੇ ਗਏ, ਤੂਤ ਦੀਆਂ ਛਿੱਟੀਆਂ ਨਾਲ ਵੀ ਨੰਗੇ ਪਿੰਡੇ ਕੁੱਟਿਆ ਗਿਆ, ਗਲੇਲੇ ਵੀ ਮਾਰੇ ਗਏ ਦਰਖਤਾਂ ਨਾਲ ਬੰਨ੍ਹ ਕੇ, ਪੋਟਿਆਂ ਨੂੰ ਵੀ ਸੇਕਾ ਦਿੱਤਾ ਗਿਆ, ਪੋਟੇ ਵੀ ਕਹਿੰਦੇ ਆਹ ਅੱਗ ਦੇ ਵਿੱਚ ਸਾੜੇ ਗਏ ਵੀ ਤੁਸੀਂ ਸਲਾਮ ਕਬੂਲ ਕਰੋ, ਆਪਣਾ ਸਿੱਖੀ ਸਰੂਪ ਛੱਡੋ, ਸਿੱਖੀ ਛੱਡੋ। ਚਲੋ ਅਖੀਰੀ ਆਪਾਂ ਫਿਰ ਆਪਾਂ ਨੂੰ ਪਤਾ ਵੀ ਠੰਡੇ ਬੁਰਜ ਦੇ ਵਿੱਚ ਦੋ ਦਿਨ ਰੱਖ ਕੇ ਤੇ ਨੀਹਾਂ ਵਿੱਚ ਚਿਣਨ ਦੇ ਨਾਲ ਸ਼ਹੀਦੀ ਹੋਈ ਉਹਨਾਂ ਦੀ। ਨੀਹਾਂ ਵਿੱਚ ਚਿਣਨ ਕਰਕੇ ਵੀ ਸ਼ਹੀਦੀ ਨਹੀਂ ਸੀ ਹੋਈ, ਕਿਉਂਕਿ ਜਦੋਂ ਛਾਤੀ 'ਤੇ ਆਈਆਂ ਨਾ, ਘੁੱਟਿਆ ਗਿਆ ਸਰੀਰ ਤੇ ਦਮ ਘੁੱਟਣ ਲੱਗਾ ਤੇ ਕੰਧ ਡਿੱਗ ਪਈ। ਫਿਰ ਜਲਾਦਾਂ ਨੇ ਛਾਤੀਆਂ 'ਤੇ ਗੋਡੇ ਰੱਖ ਕੇ ਸਾਹ ਕੱਟੀ ਉਹਨਾਂ ਦੀ, ਸਾਹਿਬਜ਼ਾਦਿਆਂ ਦੀ। ਸੋ ਆਪਾਂ ਮਹਾਰਾਜ ਨੂੰ ਸਦਾ ਚੇਤੇ ਰੱਖੀਏ, ਇਸ ਪਰਮ ਪਿਤਾ ਦਸ਼ਮੇਸ਼ ਪਿਤਾ ਜੀ ਨੂੰ। ਇਹ ਪੰਕਤੀ ਆਈ ਸੀ, ਇਹਦੇ ਵਿੱਚੋਂ ਆਪਾਂ ਚਲੋ ਇਤਿਹਾਸ ਦੀ ਗੱਲ ਤਾਂ ਕੱਲ੍ਹ ਵੀ ਕਰੀ ਸੀ, ਆਪਾਂ ਅੱਜ ਵੀ ਕੀਤੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ। ਚੇਤਾ ਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਮਹਾਰਾਜ ਕਹਿੰਦੇ, ਹੇ ਨਾਨਕ, ਜੇ ਤੈਨੂੰ ਚੇਤਾ ਹੈ ਕਿ ਉਹ ਪ੍ਰਭੂ ਮਾਲਕ ਸਦਾ ਸਥਿਰ ਰਹਿਣ ਵਾਲਾ ਹੈ, ਤਾਂ ਉਸ ਮਾਲਕ ਨੂੰ ਸਿਮਰ। ਭਾਵ ਤੈਨੂੰ ਪਤਾ ਵੀ ਹੈ ਕਿ ਸਿਰਫ ਉਹ ਪ੍ਰਭੂ ਮਾਲਕ ਹੀ ਸਦਾ ਸਥਿਰ ਰਹਿਣ ਵਾਲਾ ਹੈ, ਫਿਰ ਉਸ ਨੂੰ ਕਿਉਂ ਨਹੀਂ ਸਿਮਰਦਾ? ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਤੇ ਮਾਤਾ ਜੀ ਹੋਣਾਂ ਨੂੰ ਵੀ ਉਹ ਪ੍ਰਭੂ ਪਰਮਾਤਮਾ ਚੇਤੇ ਸੀ ਤੇ ਉਹਦੇ ਭਾਣੇ ਵਿੱਚ ਇਹ ਭਾਣਾ ਮੰਨਿਆ, ਉਹਦੇ ਭਾਣੇ ਵਿੱਚ ਰਹੇ। ਸੋ ਅੱਗੇ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਪੜ੍ਹਦੇ ਹਾਂ ਬਾਣੀ। ਨਾਨਕ ਸਤਿਗੁਰ ਸੇਵ ਚੜ੍ਹ ਬੋਹਤ ਭਉਜਲ ਪਾਰ ਪਉ। ਮਹਾਰਾਜ ਕਹਿੰਦੇ ਗੁਰੂ ਦੇ ਹੁਕਮ ਵਿੱਚ ਤੁਰ ਕੇ, ਗੁਰੂ ਦੇ ਹੁਕਮ ਵਿੱਚ ਤੁਰ, ਗੁਰੂ ਦੇ ਹੁਕਮ ਰੂਪ ਜਹਾਜ਼ ਵਿੱਚ ਚੜ੍ਹ ਤੇ ਸੰਸਾਰ ਸਮੁੰਦਰ ਨੂੰ ਲੰਘ। ਮਹੱਲਾ ਪੰਜਵਾਂ। ਬਾਊ ਸੰਦੇ ਕੱਪੜੇ ਪਹਿਰੇ ਗਰਬ ਗਵਾਰ। ਮੂਰਖ ਮਨੁੱਖ ਸੋਹਣੇ ਸੋਹਣੇ ਬਰੀਕ ਕੱਪੜੇ ਬੜੀ ਆਕੜ ਨਾਲ ਪਹਿਨਦੇ ਹਨ। ਵਾਹ। ਨਾਨਕ ਨਾਲ ਨਾ ਚੱਲਣੀ ਜਲ ਬਲ ਹੋਏ ਛਾਰ। ਮਹਾਰਾਜ ਕਹਿੰਦੇ ਪਰ ਹੇ ਨਾਨਕ, ਆਪਣੇ ਤੇ ਗੱਲ ਲਾ ਕੇ ਸਮਝਾਇਆ ਮਨੁੱਖਤਾ ਨੂੰ ਮਹਾਰਾਜ ਨੇ। ਮਹਾਰਾਜ ਕਹਿੰਦੇ ਮਰਨ ਤੇ ਇੱਕ ਕੱਪੜੇ ਜੀਵ ਦੇ ਨਾਲ ਨਹੀਂ ਜਾਂਦੇ, ਇੱਥੇ ਹੀ ਸੜ ਕੇ ਸੁਆਹ ਹੋ ਜਾਂਦੇ ਹਨ।
ਪੌੜੀ। ਸੇਈ ਉਬਰੇ ਜਗੈ ਵਿੱਚ ਜੋ ਸੱਚੇ ਰੱਖੇ। ਮਹਾਰਾਜ ਕਹਿੰਦੇ ਕਾਮਦਾਇਕ ਵਿਕਾਰਾਂ ਤੋਂ ਜਗਤ ਵਿੱਚ ਉਹੀ ਮਨੁੱਖ ਬਚੇ ਹਨ ਜਿਨ੍ਹਾਂ ਨੂੰ ਸੱਚੇ ਪ੍ਰਭੂ ਨੇ ਰੱਖਿਆ ਹੈ। ਮੂੰਹ ਡਿਠੇ ਤਿਨ ਕੇ ਜੀਵੀਏ ਹਰ ਅੰਮ੍ਰਿਤ ਚੱਖੇ। ਐਸੇ ਮਨੁੱਖਾਂ ਦਾ ਦਰਸ਼ਨ ਕਰਕੇ ਹਰ ਨਾਮ ਅੰਮ੍ਰਿਤ ਚੱਖ ਸਕੀਦਾ ਹੈ ਤੇ ਅਸਲ ਜ਼ਿੰਦਗੀ ਮਿਲਦੀ ਹੈ। ਮੂੰਹ ਡਿਠੇ ਤਿਨ ਕੇ ਜੀਵੀਏ ਹਰ ਅੰਮ੍ਰਿਤ ਚੱਖੇ। ਜਿਨ੍ਹਾਂ ਦੇ ਦਰਸ਼ਨ ਕਰਕੇ ਸਾਨੂੰ ਪ੍ਰਭੂ ਪਰਮਾਤਮਾ ਦਾ ਨਾਮ ਚੇਤੇ ਆਉਂਦਾ। ਮਹਾਰਾਜ ਕਹਿੰਦੇ ਅਸਲ ਜ਼ਿੰਦਗੀ ਇਹੀ ਹੈ। ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾ ਭੱਖੇ। ਅਜਿਹੇ ਸਾਧੂ ਜਨਾਂ ਦੀ ਸੰਗਤ ਵਿੱਚ ਰਿਹਾਂ ਕਾਮ ਕ੍ਰੋਧ ਲੋਭ ਮੋਹ ਆਦਿਕ ਵਿਕਾਰ ਨਾਸ ਹੋ ਜਾਂਦੇ ਹਨ। ਕਰ ਕਿਰਪਾ ਪ੍ਰਭ ਆਪਣੀ ਹਰ ਆਪ ਪਰਖੇ। ਜਿਨ੍ਹਾਂ ਉੱਤੇ ਪ੍ਰਭੂ ਨੇ ਆਪਣੀ ਮਿਹਰ ਕੀਤੀ ਹੈ, ਉਹਨਾਂ ਨੂੰ ਉਸ ਨੇ ਆਪ ਹੀ ਪ੍ਰਵਾਨ ਕਰ ਲਿਆ ਹੈ। ਨਾਨਕ ਚਲਤ ਨ ਜਾਪਨੀ ਕੋ ਸਕੈ ਨਾ ਲਖੇ। ਹੇ ਨਾਨਕ, ਪ੍ਰਮਾਤਮਾ ਦੇ ਕੌਤਕ ਸਮਝੇ ਨਹੀਂ ਜਾ ਸਕਦੇ, ਕੋਈ ਜੀਵ ਸਮਝ ਨਹੀਂ ਸਕਦਾ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ। ਮਹਾਰਾਜ ਕਹਿੰਦੇ ਹੇ ਨਾਨਕ, ਉਹੀ ਦਿਨ ਚੰਗਾ ਸੋਹਣਾ ਹੈ ਜਿਸ ਦਿਨ ਪ੍ਰਮਾਤਮਾ ਮਨ ਵਿੱਚ ਵਸੇ, ਜਿਸ ਦਿਨ ਪ੍ਰਮਾਤਮਾ ਵਿੱਚ ਜਿਸ ਦਿਨ ਪ੍ਰਮਾਤਮਾ ਵਿਸਰ ਜਾਂਦਾ ਹੈ। ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਪਹਿਲਾਂ ਵਾਲੇ ਬੰਦ 'ਚ ਦੱਸਿਆ ਮਹਾਰਾਜ ਨੇ, ਨਾਨਕ ਸੋਈ ਦਿਨ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ। ਮਹਾਰਾਜ ਕਹਿੰਦੇ ਉਹੀ ਦਿਨ ਚੰਗਾ ਸੋਹਣਾ ਹੈ ਜਿਸ ਦਿਨ ਪ੍ਰਮਾਤਮਾ ਮਨ ਵਿੱਚ ਵਸੇ, ਤੇ ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਮਹਾਰਾਜ ਕਹਿੰਦੇ ਉਹ ਸਮਾਂ ਮੰਦਾ ਜਾਣੋ, ਉਹ ਸਮਾਂ ਫਟਕਾਰ ਯੋਗ ਹੈ ਜਿਸ ਦਿਨ ਸਾਨੂੰ ਪ੍ਰਭੂ ਪਰਮਾਤਮਾ ਭੁੱਲਦਾ ਹੈ।
ਮਹੱਲਾ ਪੰਜਵਾਂ। ਨਾਨਕ ਮਿਤਰਾਈ ਤਿਸ ਸਿਉ ਸਭ ਕਿਸ ਕੈ ਹੱਥ ਹਾਥ। ਮਹਾਰਾਜ ਕਹਿੰਦੇ ਨਾਨਕ ਮਿਤਰਾਈ ਤਿਸ ਕੋ ਸਭ ਕਿਛ ਜਿਸ ਕੇ ਹਾਥ। ਹੇ ਨਾਨਕ, ਉਸ ਪ੍ਰਭੂ ਨਾਲ ਦੋਸਤੀ ਪਾਣੀ ਚਾਹੀਦੀ ਹੈ ਜਿਸ ਦੇ ਵੱਸ ਵਿੱਚ ਹਰੇਕ ਗੱਲ ਹੈ, ਸਾਰੀ ਸ੍ਰਿਸ਼ਟੀ ਦਾ ਬਾਗਡੋਰ ਜਿਹਦੇ ਹੱਥ ਵਿੱਚ ਹੈ ਪ੍ਰਭੂ ਪਰਮਾਤਮਾ ਦੇ, ਉਹਦੇ ਨਾਲ ਮਿੱਤਰਤਾ ਕਰੋ ਭਾਈ, ਗੁਰਬਾਣੀ ਕਹਿੰਦੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਹੁਤ ਕੁਝ ਸਮਝਾਉਂਦੇ ਨੇ ਆਪਾਂ ਨੂੰ, ਪਰ ਕਿਤੇ ਚਿੱਤ ਲਾ ਕੇ ਮਨ ਸਮਝਾਵਣ ਕਾਰਨੇ ਕਛੂਕ ਪੜ੍ਹੀਏ ਗਿਆਨ, ਗੁਰਬਾਣੀ 'ਚ ਪੰਕਤੀ ਆ ਵੀ ਜੇ ਕਿਤੇ ਮਨ ਨੂੰ ਸਮਝਾਉਣ ਦੀ ਖਾਤਰ ਥੋੜ੍ਹਾ ਜਿਹਾ ਗਿਆਨ ਪੜ੍ਹ ਲਈਏ ਨਾ, ਸੁਣ ਲਈਏ, ਤਾਂ ਜੀਵਨ ਲੇਖੇ ਵਿੱਚ ਲੱਗ ਜਾਏਗਾ। ਮਹਾਰਾਜ ਕਹਿੰਦੇ। ਅੱਗੇ ਦੱਸਦੇ ਨੇ ਸਤਿਗੁਰੂ, ਕੁਮਿੱਤਰਾ ਸੇਈ ਕਾਢੀਏ ਇੱਕ ਬਿੱਖ ਨ ਚੱਲੇ ਸਾਥ। ਕੁਮਿੱਤਰਾ ਸੇਈ ਕਾਢੀਏ ਇੱਕ ਬਿੱਖ ਨ ਚੱਲੇ ਸਾਥ। ਮਹਾਰਾਜ ਕਹਿੰਦੇ ਪਰ ਜੋ ਇੱਕ ਕਦਮ ਵੀ ਸਾਡੇ ਨਾਲ ਨਹੀਂ ਜਾ ਸਕਦੇ ਉਹ ਕੁਮਿੱਤਰ ਕਹੇ ਜਾਂਦੇ ਹਨ। ਇੱਕ ਤਾਂ ਮਿੱਤਰ ਹੋ ਗਿਆ ਨਾ ਸਾਥ ਨਿਭਾਉਣ ਵਾਲਾ, ਤੇ ਕੁਮਿੱਤਰ ਦੂਜਾ ਪੱਖ ਵੀ ਇੱਕ ਕਦਮ ਵੀ ਸਾਡੇ ਨਾਲ ਜਿਹੜੇ ਨਹੀਂ ਚੱਲ ਚੱਲ ਸਕਦੇ ਉਹ ਕੁਮਿੱਤਰ ਨੇ, ਉਹ ਮਿੱਤਰ ਨਹੀਂ ਬਣ ਸਕਦੇ। ਸਾਡੇ ਸੱਚੇ ਮਿੱਤਰ ਸਾਡੇ ਗੁਰੂ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਹੜੇ ਸਾਨੂੰ ਗਿਆਨ ਦੀ ਦਾਤ ਦੇ ਕੇ ਸਦਾ ਅੰਗ ਸੰਗ ਹੈ। ਪੌੜੀ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਏ ਸਭ ਤਿਖਾ ਬੁਝਾਈ। ਮਹਾਰਾਜ ਕਹਿੰਦੇ ਹੇ ਭਾਈ, ਪਰਮਾਤਮਾ ਦਾ ਨਾਮ ਅੰਮ੍ਰਿਤ ਰੂਪ ਖਜ਼ਾਨਾ ਹੈ, ਇਸ ਅੰਮ੍ਰਿਤ ਨੂੰ ਸਤਸੰਗ ਵਿੱਚ ਮਿਲ ਕੇ ਪੀਵੋ। ਹੁਣ ਚਾਹੇ ਆਪਾਂ ਥੋੜ੍ਹੇ ਹੀ ਬੈਠੇ ਹਾਂ, ਆਪਾਂ ਸਤਿਗੁਰੂ ਦੀ ਸੰਗਤ ਕਰ ਰਹੇ ਹਾਂ, ਸੱਚੀ ਸੰਗਤ ਕਰ ਰਹੇ ਹਾਂ, ਤੇ ਨਾਮ ਬਾਣੀ ਨਾਲ ਜੁੜ ਕੇ ਅੰਮ੍ਰਿਤ ਪੀਤਾ ਜਾਂਦਾ ਗੁਰੂ ਦੇ ਗਿਆਨ ਦਾ, ਨਾਮ ਦਾ। ਕਹਿਣ ਦਾ ਭਾਵ ਆ ਜੇ ਆਪਣੀ ਸੁਰਤ ਸ਼ਬਦ ਦੇ ਨਾਲ ਟੱਚ ਕਰ ਰਹੀ ਹੈ, ਇਸ ਟਾਈਮ ਧਿਆਨ ਨਾਲ ਆਪਾਂ ਸੁਣ ਰਹੇ ਹਾਂ, ਤਾਂ ਆਪਣੀ ਸਤਸੰਗ ਹੋ ਰਹੀ ਹੈ ਤੇ ਆਪਾਂ ਨਾਮ ਅੰਮ੍ਰਿਤ ਪੀ ਰਹੇ ਹਾਂ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਏ ਸਭ ਤਿਖਾ ਬੁਝਾਈ। ਮਹਾਰਾਜ ਕਹਿੰਦੇ ਉਸ ਨਾਮ ਨੂੰ ਸਿਮਰਿਆਂ ਸੁੱਖ ਮਿਲਦਾ ਹੈ ਤੇ ਮਾਇਆ ਦੀ ਸਾਰੀ ਤ੍ਰਿਸ਼ਨਾ ਮਿਟ ਜਾਂਦੀ ਹੈ।
ਕਰ ਸੇਵਾ ਪਾਰ ਬ੍ਰਹਮ ਗੁਰ, ਕਰ ਸੇਵਾ ਪਾਰ ਬ੍ਰਹਮ ਗੁਰ ਭੁੱਖ ਰਹੇ ਨਾ ਕਾਈ। ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਅਕਾਲ ਪੁਰਖ ਦੀ ਸੇਵਾ ਕਰ, ਗੁਰੂ ਅਕਾਲ ਪੁਰਖ ਦੀ ਸੇਵਾ ਕਰ, ਮਾਇਆ ਦੀ ਕੋਈ ਭੁੱਖ ਨਹੀਂ ਰਹਿ ਜਾਏਗੀ। ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਮਹਾਰਾਜ ਕਹਿੰਦੇ, ਨਾਮ ਸਿਮਰਿਆ ਸਾਰੇ ਮਨੋਰਥ ਪੂਰੇ ਹੋ ਜਾਂਦੇ ਹਨ, ਉਹ ਉੱਚੀ ਆਤਮਿਕ ਅਵਸਥਾ ਮਿਲ ਜਾਂਦੀ ਹੈ ਜੋ ਕਦੇ ਨਾਸ ਨਹੀਂ ਹੁੰਦੀ। ਜਿਵੇਂ ਕਿ ਆਪਾਂ ਇਤਿਹਾਸਕ ਗੱਲ ਕਰੀ ਆ, ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਨੂੰ ਉੱਚੀ ਪਦਵੀ ਪ੍ਰਾਪਤ ਹੋ ਗਈ, ਉਹ ਨਾਸ ਨਹੀਂ ਹੋਣੀ। ਜਿੰਨਾ ਚਿਰ ਦੁਨੀਆ ਰਹੇਗੀ ਉਹਨਾਂ ਦਾ ਨਾਂ ਰਹੇਗਾ, ਉਹਨਾਂ ਨੂੰ ਯਾਦ ਕੀਤਾ ਜਾਏਗਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਤੁਧ ਜੇਵਡ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ। ਮਹਾਰਾਜ ਕਹਿੰਦੇ, ਹੇ ਪਾਰ ਬ੍ਰਹਮ, ਤੇਰੇ ਬਰਾਬਰ ਦਾ ਤੂੰ ਆਪ ਹੀ ਹੈ। ਹੇ ਨਾਨਕ, ਉਸ ਪਾਰ ਬ੍ਰਹਮ ਦੀ ਸ਼ਰਨ ਪਓ। ਸ਼ਲੋਕ ਮਹੱਲਾ ਪੰਜਵਾਂ। ਇੱਥੇ ਆਪਾਂ ਨੂੰ ਸਮਝਾਇਆ ਜੀ, ਪ੍ਰਭੂ ਪ੍ਰਮਾਤਮਾ ਦੀ ਸ਼ਰਨ ਪਓ। ਸ਼ਲੋਕ ਮਹੱਲਾ ਪੰਜਵਾਂ। ਡਿਠੜੋ ਹਬ ਠਾਏ ਊਣ ਨ ਕਾਈ ਜਾਏ। ਮਹਾਰਾਜ ਕਹਿੰਦੇ, ਮੈਂ ਪ੍ਰਭੂ ਨੂੰ ਹਰ ਥਾਂ ਮੌਜੂਦ ਵੇਖਿਆ ਹੈ, ਕੋਈ ਵੀ ਥਾਂ ਪ੍ਰਭੂ ਤੋਂ ਖਾਲੀ ਨਹੀਂ ਹੈ, ਭਾਵ ਹਰੇਕ ਜੀਵ ਵਿੱਚ ਪ੍ਰਭੂ ਹੈ। ਨਾਨਕ ਲੱਧਾ ਤਿਨ ਸੁਆਉ ਜਿਨ੍ਹਾਂ ਸਤਿਗੁਰ ਭੇਟਿਆ। ਮਹਾਰਾਜ ਕਹਿੰਦੇ, ਪਰ ਹੇ ਨਾਨਕ, ਜੀਵਨ ਦਾ ਮਨੋਰਥ ਭਾਵ ਪ੍ਰਭੂ ਦਾ ਨਾਮ ਸਿਮਰਨਾ ਉਹਨਾਂ ਮਨੁੱਖਾਂ ਨੇ ਹੀ ਲੱਭਾ ਹੈ ਜਿਨ੍ਹਾਂ ਨੂੰ ਸਤਿਗੁਰੂ ਮਿਲਿਆ ਹੈ। ਅੱਗੇ ਮਹਾਰਾਜ ਦੱਸਦੇ ਨੇ, ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ। ਜਗਤ ਦਾ ਵਰਤਾਰਾ ਉਸੇ ਤਰ੍ਹਾਂ ਦਾ ਹੈ ਜਿਵੇਂ ਬਿਜਲੀ ਦੀ ਲਿਸ਼ਕ ਥੋੜ੍ਹੇ ਚਿਰ ਲਈ ਹੀ ਹੁੰਦੀ ਹੈ। ਆ ਬੱਦਲਾਂ ਦੇ ਵਿੱਚ ਆਪਾਂ ਦੇਖਦੇ ਹਾਂ ਨਾ ਬਿਜਲੀ ਲਸ਼ਕਦੀ, ਕਿੰਨਾ ਕੁ ਟਾਈਮ ਲਸ਼ਕਦੀ ਆ। ਜਦੋਂ ਲਸ਼ਕਦੀ ਆ ਝਲਕੋਰ ਪੈਂਦੀ ਆ ਉਹਦੀ। ਮਹਾਰਾਜ ਕਹਿੰਦੇ, ਜਗਤ ਵੀ ਇੰਨੇ ਕੁ ਚਿਰ ਦਾ ਸਮਾਂ ਹੀ ਆ, ਇੰਨਾ ਕੁ ਸਮਝੋ ਵੀ ਕੁਝ ਸਮਾਂ ਜਗਤ ਹੈ, ਫਿਰ ਫਿਰ।